ਕੀ ਹੋਏਗਾ? ਝੰਡੇ ਕਿਉਂ ਫੜੇ? ਝੰਡੇ ਕਿਉਂ ਲੈ ਕੇ ਚੱਲ ਗਏ? ਉਹ ਚੱਲੇ ਪਏ, ਉਹ ਪਏ, ਠੀਕ ਹੈ ਨਾ? ਮੋਟਾ ਵਾਲਾ ਬਾਪਰੇ ਚੱਲ ਜਾ।
ਵਿਚਕਾਰ ਇੱਕਦਮ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ। ਮਹਿਜ਼ ਫੁੱਟ ਦਾ ਪੰਦਰਾਂ ਫੁੱਟ ਦਾ ਡਿਸਟੈਂਸ ਹੋਏਗਾ ਆਮ ਆਦਮੀ ਪਾਰਟੀ ਦੇ ਬੂਥ ਔਰ ਕਾਂਗਰਸੀਆਂ ਦੇ ਬੂਥ ਦੇ ਵਿਚਾਲੇ, ਔਰ ਦੋਵਾਂ ਦੇ ਸਮਰਥਕ ਅੱਗੇ ਵੱਧ ਕੇ ਇੱਕ ਦੂਜੇ ਨੂੰ ਉਕਸਾ ਰਹੇ ਨੇ। ਇਹ ਡੇਰਾ ਬਾਬਾ ਨਾਨਕ ਦੇ ਹਲਕੇ ਦੇਖੋ।
ਸਾਈਡ ਤੇ ਰਸਤਾ ਛੱਡੋ, ਸਾਈਡ ਤੋਂ, ਸਾਈਡ ਤੋਂ।
ਛੱਡ ਵੀਰ, ਛੱਡੋ ਯਾਰ, ਗੱਲਾਂ ਛੱਡੋ। ਆ ਲਿਆ ਯਾਰ ਗੱਡੀ। ਚਲੋ ਵੀਰ, ਛੱਡੋ ਰਾਹ, ਛੱਡੋ ਯਾਰ, ਕੋਈ ਗੱਲ ਨਹੀਂ। ਉਹ ਛੱਡੋ ਖੜਾ ਵੀਰ, ਚਲੋ ਰਾਹ ਛੱਡੋ ਯਾਰ, ਕੋਈ ਗੱਲ ਨਹੀਂ।
ਸਾਈਡ ਤੇ ਜਮਾ ਰਸਤਾ ਛੱਡੋ।
ਅੱਗੇ ਲੱਗੀ ਨਾ ਆਪਾਂ ਵੋਟਾਂ ਪਾਉਣੀ, ਲੜਾਈ।
ਸਾਈਡ।
ਆਜੋ ਆਜੋ, ਅੰਸਾਰੀ ਦਾ ਜਵਾਬ ਮੈਂ ਦਿੰਦਾ। ਆਜੋ ਆਜੋ ਆਜੋ, ਅੰਸਾਰੀ ਦਾ ਮੈਂ ਜਵਾਬ ਦਿੰਦਾ, ਆਜੋ।
ਸਵਾਲ ਉਹਨਾਂ ਵੱਲੋਂ ਚੁੱਕਿਆ ਗਿਆ ਕਿ ਗੈਂਗਸਟਰਾਂ ਦੇ ਨਾਲ ਤੁਹਾਡੇ ਰਿਸ਼ਤੇ ਨੇ।
ਇਹ ਰਿਸ਼ਤੇ ਜਿਹੜੇ ਨੇ, ਮੈਂ ਮੁੱਖ ਮੰਤਰੀ ਨੂੰ ਚੈਲੰਜ ਕਰਦਾ। ਦੋ ਸਾਲ ਪਹਿਲਾਂ ਤੁਹਾਨੂੰ ਪਤਾ ਨਾ, News ਅਠਾਰਾਂ ਵਾਲਾ ਮੈਂ ਕੱਢਿਆ ਵੀ ਸੀ ਆਪਣੀ ਗੱਡੀ ਚੋਂ ਬਾਹਰ, ਯਾਦ ਹੈ ਨਾ ਸਾਰਿਆਂ ਨੂੰ, ਜਿਹੜਾ ਪੱਤਰਕਾਰ ਮੈਂ ਬਾਹਰ ਕੱਢਿਆ ਸੀ ਦੋ ਹਜ਼ਾਰ ਦੋ ਸਾਲ ਪਹਿਲਾਂ। ਮੈਂ ਇਹਨੂੰ ਜਵਾਬ ਦਿੱਤਾ, ਜੇ ਪਿਓ ਦਾ ਪੁੱਤ ਆ ਇਹ, ਅੱਜ ਮੁੱਖ ਮੰਤਰੀ ਕੋਲ ਜਾ ਕੇ ਉਹ ਕਢਵਾਏ, ਮੈਂ ਜਵਾਬ ਦਊਂਗਾ। ਮੈਂ ਜਵਾਬ ਦਿੱਤਾ ਉਹਦਾ, ਅੰਸਾਰੀ ਵਾਲੇ ਦਾ। ਜੇ ਇਹਨਾਂ 'ਚ ਪਿਓ ਦੇ ਪੁੱਤ ਨੇ, ਮੈਂ ਐਲੀਗੇਸ਼ਨ ਲਾ ਰਿਹਾ ਕਿ ਜੱਗੂ ਭਗਵਾਨਪੁਰੀਏ ਦੇ ਨਾਲ ਇਹ ਰਲਿਆ। ਮੈਂ ਲਾ ਰਿਹਾ ਕਿ ਇਹ ਨਹੀਂ ਮੁੱਖ ਮੰਤਰੀ ਜੱਗੂ ਭਗਵਾਨਪੁਰੀਏ ਨੂੰ ਪ੍ਰੋਟੈਕਟ ਕਰ ਰਿਹਾ।
ਉਹ ਕਹਿੰਦੇ ਰੰਧਾਵਾ ਸਾਹਿਬ ਦੀ ਬੁਖਲਾਹਟ ਹੈ, ਹਾਰ
ਕਿਹੜੀ? ਉਹ ਇਹ ਤੇ ਹੁਣ ਪਤਾ ਲੱਗੂਗਾ ਨਾ। ਬੁਖਲਾਹਟ ਵਾਲਾ ਨਹੀਂ ਲੜਦਾ ਹੁੰਦਾ, ਲੜਦਾ ਜਿਹਦੇ ਕੋਲ ਵੋਟਾਂ ਨਾ ਹੋਣ ਉਹ ਲੜਦਾ। ਵੀ ਇਹ ਬੰਦੇ ਬੰਦੇ ਮੈਂ ਬਾਹਰੋਂ ਮੰਗਵਾਏ ਨੇ ਕਿ ਇਹਨੇ ਮੰਗਵਾਏ ਨੇ? ਆ ਜਿਹੜਾ ਫੜਿਆ ਤੁਹਾਡੇ ਸਾਹਮਣੇ ਪ੍ਰੈਸ, ਉਹ ਜੋ ਮਰਜ਼ੀ ਕਹੀ ਜਾਏ।
ਉਹ ਕਹਿੰਦੇ ਕਿ ਹੁਣ ਮੈਂ ਲੀਡਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸ਼ਾਂਤਮਈ ਢੰਗ ਨਾਲ ਕਰਾਣ, ਕੋਈ ਹੋ ਸਕਦਾ ਹੈ?
ਉਹ ਨਹੀਂ, ਸ਼ਾਂਤਮਈ ਮੇ- ਮੇਰੀ ਗੱਲ ਮੇਰੀ ਗੱਲ ਸੁਣ ਲਓ।
ਪੰਦਰਾਂ ਫੁੱਟ ਦਾ
ਮੈਂ ਇਹ ਤੁਹਾਨੂੰ ਯਾਰ, ਮੈਨੂੰ ਇਹ ਸਵਾਲ ਪੁੱਛ ਰਹੇ ਹੋ, ਇਹ ਪੁਲਿਸ ਨੂੰ ਪੁੱਛੋ ਕਿ ਬਾਹਰਲਾ ਬੰਦਾ ਤਰਨ ਤਾਰਨ ਸਾਈਡ ਦਾ ਫੜਿਆ ਗਿਆ ਕਿ ਨਹੀਂ ਇਹਨਾਂ ਦੇ ਇਹਨਾਂ ਦੇ ਘਰੋਂ?
ਕਹਿੰਦੇ ਰੰਧਾਵਾ ਸਾਹਿਬ ਦੇ ਸਾਹਮਣੇ ਡਾਂਗ ਮਾਰੀ ਹੈ ਸਾਨੂੰ, ਇਹ ਇਲਜ਼ਾਮ।
ਉਹ- ਉਹ- ਉਹਨੂੰ ਜਿਹੜੀ ਮਾਰੀ ਆ ਤੇ ਉਹਨੂੰ ਆਖੇ ਪੁਲਿਸ ਨੂੰ ਕਰੋ ਐਕਸ਼ਨ। ਤੁਸੀਂ ਮੇਰੇ ਨਾਲ ਸੀ, ਕਿਹੜੀ ਡਾਂਗ ਵੱਜੀ ਆ ਵੀ ਆਹ ਸਾਹਮਣੇ? ਨਹੀਂ, ਤੁਸੀਂ ਇੱਥੇ ਸੀ ਨਾ ਮੇਰੇ ਨਾਲ ਹੀ। ਕਿਉਂ ਜੀ, ਤੁਸੀਂ ਮੇਰੇ ਨਾਲ ਸੀ ਨਾ?
ਕੋਈ ਵੀਡੀਓ ਵੀਡੀਓ ਐਵੀਡੈਂਸ ਦਿਖਾ ਰਹੇ ਨੇ ਕਿ ਵੀਡੀਓ ਸਾਡੇ ਕੋਲ ਹੀ ਆਇਆ।
ਕੋਈ ਨਹੀਂ, ਆਉਣ ਦੇ, ਆਉਣ ਦੇ। ਗੁੰਡਾਗਰਦੀ ਇਦਾਂ ਨਹੀਂ ਚੱਲਣ ਦੇਗੀ। ਪੁਲਿਸ ਤੁਹਾਡੇ ਸਾਹਮਣੇ ਮਰੀ ਰਹੀ ਆ, ਪੰਦਰਾਂ ਮਿੰਟ ਡੀਐਸਪੀ ਅੰਦਰ ਨਹੀਂ ਵੜਿਆ, ਤੁਹਾਡੇ ਸਾਹਮਣੇ ਨਾ।
ਬਿਲਕੁਲ ਰੱਖਦੇ, ਤੁਹਾਡੇ ਸਾਹਮਣੇ ਇੱਥੇ ਆਪਾਂ ਕਦੋਂ ਦੇ ਖੜੇ ਆ, ਪਰ ਇਹ ਪੁਲਿਸ ਅੰਦਰ ਗਈ ਆ? ਨਹੀਂ ਗਈ। ਜਦੋਂ ਸਭ
ਰੰਧਾਵਾ ਸਾਹਿਬ, ਇਸ ਤਰੀਕੇ ਨਾਲ ਲੀਡਰਾਂ ਨੂੰ ਆ ਕੇ ਸ਼ਾਂਤ ਕਰਨਾ ਚਾਹੀਦਾ ਮਾਹੌਲ ਕਿ ਜਿਸ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਉਸ ਤਰ੍ਹਾਂ ਬਣਾਉਣਾ ਚਾਹੀਦਾ?
ਵੇਖੋ, ਗੱਲ ਸੁਣ, ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਇਹਨਾਂ ਨੂੰ ਆਣ ਕੇ ਪੈ ਗਏ, ਇਹਨਾਂ ਦਾ ਟੈਲੀਫੋਨ ਗਿਆ, ਫਿਰ ਲੀਡਰ ਨਾ ਪਹੁੰਚੇ ਆਪਣੇ ਆਪਣੇ ਵਰਕਰ ਨੂੰ, ਤੇ ਇਹ ਇਸ ਕਰਕੇ ਪਹੁੰਚਿਆ ਨਾ ਆਖਿਆ ਜੀ ਪਿੰਡ ਵਾਲੇ ਨਹੀਂ ਗਏ, ਇਹ ਸਾਨੂੰ ਬਾਹਰਲੇ ਬੰਦੇ ਪੈ ਗਏ, ਤੇ ਉਹਦਾ ਪ੍ਰਤੱਖ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਤੁਸੀਂ ਬੰਦਾ ਇੱਕ ਬਾਹਰਲਾ ਫੜ ਲਿਆ।
ਰੰਧਾਵਾ ਸਾਹਿਬ, ਸਿਰਫ ਇਸੇ ਬੂਥ ਤੇ ਇਸ ਤਰ੍ਹਾਂ ਹੋਇਆ ਜਾਂ
ਪੋਲਿੰਗ ਪ੍ਰਭਾਵਿਤ।
ਮੈਂ ਤੇ ਇਹ ਕਹਿੰਦਾ, ਜਿਹੜਾ ਉਹਨੇ ਕਿਹਾ ਨਾ ਇਹ ਬੰਦੇ ਦਾ ਪੋਤਿਆ ਨਾ, ਇਹ ਜਾ ਜਾ ਕੇ ਅਨਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ।
ਬਾਕੀ?
ਇਹ ਯਾਰ ਗੱਲ ਸੁਣੋ, ਜਿਹਨੇ ਜਿਹਨੇ ਐਪਲੀਕੇਸ਼ਨ ਦੇ ਕੇ ਅਨਸਾਰੀ ਨੂੰ ਸੱਦਿਆ ਸੀ, ਜਦੋਂ ਦਸ ਲੱਖ ਦੀ ਮੇਰੇ ਕੋਲ ਫਿਰੌਤੀ ਮੰਗੇ, ਜੇਲ੍ਹ ਮਿਨਿਸਟਰ ਦਾ ਕੰਮ ਕਿਸੇ ਨੂੰ ਜੇਲ੍ਹ ਦੇ ਅੰਦਰ ਨਹੀਂ ਕਰਨਾ ਹੁੰਦਾ। ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਇਹਨਾਂ
ਰੰਧਾਵਾ ਸਾਹਿਬ ਬਾਰ-ਬਾਰ ਉਹ ਵਿਧਾਨ ਸਭਾ ਵਾਲੀ ਤਸਵੀਰ ਦਾ ਜ਼ਿਕਰ ਕਰਦੇ ਆ, ਪਤਾ ਨਹੀਂ ਕਹਿੰਦੇ ਬਿਕਰਮ ਮਜੀਠੀਆ ਨੇ ਦਿਖਾਈ
ਕਿਹੜੀ ਤਸਵੀਰ
ਕਹਿੰਦੇ ਮਜੀਠੇ ਨੇ ਵਿਖਾਈ ਹੈ ਜੀ।
ਸੀ ਕੋਈ ਤਸਵੀਰ ਤੁਹਾਡੀ ਜੱਗੂ ਦੇ ਨਾਲ।
ਜੱਗੂ ਦੇ ਨਾਲ? ਜੱਗੂ ਤੇ ਮਾਮਾ ਇਹਨਾਂ ਦਾ ਬਣਿਆ ਫਿਰਦਾ ਹੁਣ। ਕੋਈ ਜਿਹੜੇ ਪਿੰਡਾਂ 'ਚ ਜਾਣਦੇ ਹੋ, ਉੱਥੇ ਕਿਤੇ ਕੋਈ ਕਹਿ ਰਿਹਾ? ਤੁਸੀਂ ਦੱਸੋ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਕਿਹਦੇ ਲਈ ਤੁਰੀ ਫਿਰਦੀ ਆ? ਜੱਗੂ ਭਗਵਾਨਪੁਰੀਆ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ, ਤੇ ਫਿਰ ਜੱਗੂ ਭਗਵਾਨਪੁਰੀਆ ਇਹਨਾਂ ਦਾ ਮਾਮਾ ਕਿ ਸਾਡੇ ਨਾਲ ਆ? ਕੋਈ ਗੱਲ ਨਹੀਂ, ਇਹ ਤਾਂ ਯਾਰ ਕੋਈ ਨਹੀਂ, ਇੱਦਾਂ ਨਹੀਂ ਕਿ ਇੱਦਾਂ ਨਹੀਂ ਕਿ ਇਹਨਾਂ ਕੋਲ ਗੁੰਡਿਆਂ ਕੋਲੋਂ ਡਰਿਆ ਜਾਏਗਾ।
ਤਾਂ ਬਿਲਕੁਲ ਇਸ ਵੇਲੇ ਰੰਧਾਵਾ।
ਯਾਰ ਬਾਈ ਚ ਬਾਈ।